ਸੰਯੁਕਤ ਰਾਜ America ਆਪਣੇ ਗੋਲਡ ਕਾਰਡ ਸਥਾਈ ਨਿਵਾਸ ਪ੍ਰੋਗਰਾਮ ਨੂੰ ਸ਼ੁਰੂ ਕਰਨ ਦੇ ਨੇੜੇ ਜਾ ਰਿਹਾ ਹੈ। USCIS ਨੇ ਸੰਘੀ ਸਮੀਖਿਆ ਦੇ ਲਈ ਇੱਕ ਡਰਾਫਟ ਅਰਜ਼ੀ ਫਾਰਮ I-140G ਜਮ੍ਹਾਂ ਕਰ ਦਿੱਤਾ ਹੈ, ਜਿਸ ਦੀ ਆਖਰੀ ਮਿਤੀ 18 ਦਸੰਬਰ ਦੱਸੀ ਜਾ ਰਹੀ ਹੈ। ਇਹ ਪ੍ਰੋਗਰਾਮ ਵਿਦੇਸ਼ੀ ਨਾਗਰਿਕਾਂ ਨੂੰ ਅਮਰੀਕੀ ਖਜ਼ਾਨੇ ਨੂੰ ਦਾਨ ਕਰਕੇ ਗ੍ਰੀਨ ਕਾਰਡ ਪ੍ਰਾਪਤ ਕਰਨ ਦੀ ਆਗਿਆ ਦੇਵੇਗਾ, ਜਿਹਦੇ ਵਿੱਚ ਵਿਅਕਤੀਗਤ ਅਤੇ ਕਾਰਪੋਰੇਟ ਦਾਨ ਦੀ ਰਕਮ ਨਿਰਧਾਰਤ ਕੀਤੀ ਜਾਂਦੀ ਹੈ। ਇੱਕ ਰਿਪੋਰਟ ਦੇ ਅਨੁਸਾਰ US Citizenship and Immigration Services ਯਾਨੀ ਕਿ USCIS ਦੁਆਰਾ ਸੰਘੀ ਸਮੀਖਿਆ ਦੇ ਲਈ ਡਰਾਫਟ ਅਰਜ਼ੀ ਫਾਰਮ ਭੇਜਣ ਤੋਂ ਬਾਅਦ ਸੰਯੁਕਤ ਰਾਜ America ਨੇ ਗੋਲਡ ਕਾਰਡ ਸਥਾਈ ਨਿਵਾਸ ਪ੍ਰੋਗਰਾਮ ਸ਼ੁਰੂ ਕਰਨ ਦੇ ਵੱਲ ਇੱਕ ਮਹੱਤਵਪੂਰਨ ਕਦਮ ਚੁੱਕਿਆ ਹੈ। ਫਾਰਮ, ਜਿਸ ਨੂੰ ਫਾਰਮ I-140G ਦੇ ਵਜੋਂ ਜਾਣਿਆ ਜਾਂਦਾ ਹੈ, ਹੁਣ ਦਫ਼ਤਰ ਆਫ ਮੈਨੇਜਮੈਂਟ ਐਂਡ ਬਜਟ ਯਾਨੀ ਕਿ OMB ਦੇ ਕੋਲ ਹੈ, ਜੋ ਰਾਸ਼ਟਰਪਤੀ ਟਰੰਪ ਦੁਆਰਾ ਨਿਰਧਾਰਤ 18 ਦਸੰਬਰ ਨੂੰ ਲਾਗੂ ਕਰਨ ਦੀ ਆਖਰੀ ਮਿਤੀ ਨੂੰ ਪੂਰਾ ਕਰਨ ਵੱਲ ਜ਼ਰੂਰੀ ਪ੍ਰਗਤੀ ਨੂੰ ਦਰਸਾਉਂਦਾ ਹੈ। ਡਰਾਫਟ ਫਾਰਮ ਨਵੇਂ ਗੋਲਡ ਕਾਰਡ ਰੂਟ ਰਾਹੀਂ ਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਬਿਨੈਕਾਰਾਂ ਦੇ ਲਈ ਤਿਆਰ ਕੀਤਾ ਗਿਆ ਹੈ। ਇਹ ਪ੍ਰੋਗਰਾਮ ਵਿਦੇਸ਼ੀ ਨਾਗਰਿਕਾਂ ਨੂੰ ਅਮਰੀਕੀ ਖਜ਼ਾਨੇ ਨੂੰ ਦਾਨ ਕਰਨ ਤੋਂ ਬਾਅਦ ਗ੍ਰੀਨ ਕਾਰਡ ਦੇ ਲਈ ਯੋਗ ਬਣਨ ਦੀ ਆਗਿਆ ਦਿੰਦਾ ਹੈ।